ਗੋਡੀ ਜੀ ਕਿਸਾਨ ਅੰਦੋਲਨ ਦੇ ਵਿੱਚ ਬੜਾ ਮੇਜਰ ਰੋਲ ਸੀ ਅਕੇ ਹੋ ਕੇ ਬੀਜੇਪੀ ਦੇ ਅਗੇਂਸਟ ਖੜੇ ਹੋਏ ਅੱਜ ਬੀਜੇਪੀ ਦੇ ਕੈਂਡੀਡੇਟ ਦੇ ਨਾਲ ਹੀ ਕੈਂਪੇਨ ਹਾਂਜੀ ਵੇਖੋ ਜੀ ਜਿਹੜੇ ਕੈਂਡੀਡੇਟ ਦੇ ਨਾਲ ਮੈਂ ਜੁੜਿਆ ਹਾਂ ਬਹੁਤ ਚੰਗੀ ਸੋਚ ਦੇ ਮਾਲਕ ਆ ਬਹੁਤ ਹੀ ਵਧੀਆ ਗਰਾਊਂਡ ਬਿਲਕੁਲ ਗਰਾਊਂਡ ਨਾਲ ਜੁੜੇ ਹੋਇਆ ਤਿੰਨ ਵਾਰੀ ਐਮਐਲਏ ਬਣਿਆ ਇੱਕ ਵਾਰੀ ਸਰਪੰਚ ਹਾਰ ਜੇ ਦੂਜੀ ਵਾਰੀ ਟਿਕਟ ਨਹੀਂ ਮਿਲਦੀ ਕਹਿੰਨ ਉਹਨਾ ਸਰਪੰਚਾਂ ਜਿੱਤ ਜੇ ਮਾੜੇ ਕੰਮ ਕਰੇ ਤੂੰ ਸਰਪੰਚੀ ਦੁਆਰਾ ਨਹੀਂ ਮਿਲਦੀ ਤੋ ਤਿੰਨ ਵਾਰੀ ਜਿਹੜਾ ਇਨਸਾਨ ਐਮਐਲਏ ਬਣਿਆ ਵਾ ਕੁਝ ਨਾ ਕੁਝ ਤਾਂ ਗੁ ਬਹੁਤ ਵਧੀਆ ਬੰਦੇ ਮੈਂ ਜੁੜਿਆ ਉਹਨਾਂ ਨਾਲ ਬੀਜੇਪੀ ਪਾਰਟੀ ਜਿਹਦੇ ਅੰਗੇਸ਼ਟ ਆਪਾਂ ਕਿਸਾਨ ਕਰਦੇ ਆ ਇਹ ਇਹ ਚੀਜ਼ ਬਿੱਲਾਂ ਦੀ ਲੜਾਈ ਸੀ ਬਿੱਲ ਰੱਦ ਕਰਵਾਤੇ ਹੁਣ ਲੜਾਈ ਕੋਈ ਬਹੁਤੀ ਜੜੀ ਆ ਉਹ ਮੈਨੂੰ ਨਹੀਂ ਲੱਗਦਾ ਕੋਈ ਵਧੀਆ ਤਰੀਕੇ ਨਾਲ ਮੰਗਾ ਰੱਖੀਆਂ ਜਾ ਰਹੀਆਂ ਨੇ ਸਾਡੀ ਸਾਡੀ ਕਮਜ਼ੋਰੀ ਕੀ ਆ ਸਾਡੀਆਂ ਮੰਗਾ ਗਲਤ ਕਿੱਥੇ ਨੇ 40 40 ਲੱਖ ਦੀਆਂ ਆਪਾਂ ਫੋਰਚਨਰਾਂ ਗੱਡੀਆਂ ਕਢਾ ਕੇ ਵੇੜੇ 'ਚ ਖੜੀਆਂ ਕਰ ਲੀਆਂ ਜ਼ਮੀਨਾਂ ਦੇ ਉੱਤੇ ਲਿੰਮਟਾ ਬਣਾ ਕੇ ਉਹ ਪੈਸੇ ਜਿਹੜੇ ਉਹ ਸਰਕਾਰ ਕਿਦਾਂ ਬੇ ਕਰਦੇ ਜਾਂ ਕਹਿੰਦੇ ਕਿਸਾਨ ਬਹੁਤ ਸਾਰੇ ਕਿਸਾਨ ਮੇਰੇ ਭਰਾ ਇਦਾਂ ਕਹਿ ਰਿਹਾ ਕਿ ਵੀ ਪੂਰੀ ਦੀ ਪੂਰੀ ਲੀਕ ਵਾਜੇ ਕਰਜ਼ਿਆਂ ਦੇ ਉੱਪਰ ਪੂਰੀ ਦੀ ਪੂਰੀ ਲੀਕ ਮਾਰ ਦੇਵੇ ਸਰਕਾਰ ਤੇ ਜਿਹੜੇ ਬੱਚੇ ਗਏ ਨੇ 20-20 ਲੱਖ ਰੁਪਏ ਦੀਆਂ ਲਿਮਟਾਂ ਬਣਾ ਕੇ ਮਾਂ ਪਿਓ ਨੇ ਭੇਜੇ ਨੇ ਬਾਹਰ ਭੇਜੇ ਨੇ ਕੋਈ 50000 ਕੋਈ 40000 ਵਾਪਸ ਭੇਜਦਾ ਹੀ ਹੋਊਗਾ ਤੇ ਉਹ ਕਰਜ਼ਾ ਜਿਹੜਾ ਵਾ ਉਹਨਾਂ ਨੂੰ ਚੁਕਾਉਣਾ ਪੈਣਾ ਉਹ ਸਰਕਾਰ ਕਿੱਦਾਂ ਚੁਕਾ ਦੇ ਜੇ ਅੱਜ ਸਰਕਾਰ ਮਾਫ ਕਰ ਦਿੰਦੀ ਆ ਚਾਰਾਂ ਸਾਲਾਂ ਨੂੰ ਇਸ ਤੋਂ ਵੱਡਾ ਅੰਦੋਲਨ ਖੜਾ ਹੋ ਜਾਊਗਾ ਲੋਕਾਂ ਨੇ ਜਿਨ੍ਹਾਂ ਨੇ ਅੱਜ 50 ਲੱਖ ਦੀ ਲਿਮਟ ਬਣਾਈਆਂ ਉਹ ਕਰੋੜ ਦੀ ਬਣਾਉਣ ਇਹ ਮੰਗਾਂ ਇਹਦੇ ਵਿੱਚ ਕਾਫੀ ਨਜਾਇਜ਼ ਨੇ ਬਾਕੀ ਐਮਐਸਪੀ ਦੀ ਗੱਲ ਆ ਜਿਹੜੀਆਂ ਸਾਡੀਆਂ ਮੇਜਰ ਫਸਲਾਂ ਨੇ ਪੰਜ ਕਣਕ ਲਾ ਲਓ ਝੋਨਾ ਲਾ ਲਓ ਮੱਕੀ ਲਾ ਲਓ ਕਪਾਹ ਲਾ ਲਓ ਗੰਨਾ ਲਾ ਲਓ ਇਹਨਾਂ ਦੇ ਉੱਤੇ ਤਾਂ ਸਾਨੂੰ 1995 ਦੀ ਐਮਐਸਪੀ ਮਿਲ ਰਹੀ ਆ ਤੇ ਆਪਾਂ ਗੱਲ ਚੌਧਰੀ ਚੌਧਰਗਰੀ ਆਪਾਂ ਉਹ ਨੇਪਾਲ ਉਹਨਾਂ ਦੀ ਬੰਗਾਲ ਵਾਲੇ ਨੇ ਕਿਉਂ ਕਰੀਏ ਉੱਥੇ ਅਪਨਾਰੀਅਲ ਦੇ ਉੱਤੇ ਕਿਉਂ ਮੰਗ ਰਹੇ ਆ ਆਪਾਂ ਮੂੰਗਫਲੀ ਦੇ ਕਿਉਂ ਮੰਗ ਰਹੇ ਆ ਜਿਹੜੀਆਂ ਜਦੋਂ ਸਾਡੀਆਂ ਫਸਲਾਂ ਹੀ ਨਹੀਂ ਆ ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਫਸਲਾਂ ਉਹਨਾਂ ਤੇ ਐਮਐਸਪੀ ਸਾਨੂੰ ਮਿਲ ਰਹੀ ਆ ਕੋਈ ਵੀ ਕਿਸਾਨ ਕਹਦੇ ਕਿ 1995 ਤੋਂ ਬਾਅਦ ਵਿੱਚ ਮੰਡੀ ਦੇ ਵਿੱਚ ਕੋਈ ਰੁਲੀ ਆ ਕੋਈ ਫਸਲ ਨਹੀਂ ਨਾ ਮੰਡੀ ਕੰ ਆਪਣੇ ਪੰਜਾਬ ਤੋਂ ਵਧੀਆ ਤੇ ਮੰਡੀ ਕਾ ਖੈ ਵੀ ਨਹੀਂ ਹੈ ਬਹੁਤ ਵਧੀਆ ਜੀ ਇੱਕ ਗਲਤ ਨੈਰੇਟਿਵ ਸਿਰਜਿਆ ਗਿਆ ਕਿ ਸੈਲੋ ਬਣ ਗਏ ਪੰਜਾਬ ਦੇ ਇਹ ਚਾ ਉਹਨਾਂ ਦੀ ਸੱਚਾਈ ਦੱਸਦਾ ਪਹਿਲੋਂ ਵੀ ਜਿੰਨੇ ਵੀ ਕਦਮ ਬਣਿਆ ਸੀ ਨਾ ਮੰਡੀ ਬੋਰਡ ਮਾਰਕੀਟ ਦੇ ਲਾ ਲੋ ਪੰਜ ਸੱਪ ਦੇ ਲਾ ਲੋ ਜਿੰਨੇ ਵੀ ਆ ਇਹ ਪਹਿਲੋਂ ਵੀ ਸਰਕਾਰ ਇਹਨਾਂ ਨੂੰ ਰੈਂਟ ਪੇ ਕਰਦੀ ਸੀ ਇਹਦੇ ਵਿੱਚ ਕੀ ਹੁੰਦਾ ਸੀ ਜਿਹੜੇ ਫੂਡ ਇਨਸਪੈਕਟਰ ਸੀ ਜਿਹੜੇ ਉਹਨਾਂ ਦੀ ਰਾਖੀ ਕਰਦੇ ਸੀ ਉਹ ਰਲ ਕੇ ਕਣਕ ਵੇਚ ਦਿੰਦੇ ਸੀ ਟੰਨਾ ਦੀ ਟੰਨਾ ਕਣਕ ਬਹੁਤ ਵੱਡੀ ਮਾਤਰਾ ਵਿੱਚ ਮਿੱਟੀ ਦੀਆਂ ਬੋਰੀਆਂ ਭਰ ਕੇ ਫਿੱਟ ਕਰ ਦਿੱਤੀਆਂ ਜਾਂਦੀਆਂ ਸੀ ਅੱਗ ਲਾ ਦਿੱਤੀ ਜਾਂਦੀ ਸੀ ਤੇ ਇਹ ਚੀਜ਼ ਪੇਸ਼ ਕੀਤੀ ਜਾਂਦੀ ਸੀ ਕਿ ਅਨਾਜ ਜਿਹੜਾ ਖਰਾਬ ਹੋ ਗਿਆ ਤੇ ਕਰੋੜਾਂ ਰੁਪਏ ਖਾਦੇ ਜਾਂਦੇ ਸੀ ਉਹ ਸਰਕਾਰ ਨੇ ਇਹ ਚੀਜ਼ ਨੂੰ ਬੰਦ ਕਰਨ ਵਾਸਤੇ ਜਿਹੜੇ ਆ ਸੈਲੋ ਬੜੇ ਨੇ ਉਹ ਸੈਲੋ ਵੀ 25 ਸਾਲ ਵਾਸਤੇ ਸਰਕਾਰ ਦੇ ਸਰਕਾਰ ਨੇ ਰੈਂਟ ਤੇ ਲਏ ਹੋਏ ਸੀ ਰਹੀ ਗੱਲ ਕਿ ਉਹ ਬਾਨੀਆਂ ਡਾਨੀਆਂ ਦੇ ਨੇ ਉਹਦੇ ਪਿੱਛੇ ਸੱਚਾਈ ਇਹ ਆ ਕਿ ਇੰਨਾ ਸੈਲੋ ਦੇ ਉੱਤੇ ਖਰਚਾ ਹੀ ਇੰਨਾ ਵਾ ਕਿ ਕੋਈ ਨਾਰਮਲ ਬੰਦਾ ਬਣਾ ਨਹੀਂ ਸਕਦਾ ਜਿਹੜਾ ਨਾਜਦਾ ਦਾਣਾ ਉਹਦੇ ਵਿੱਚ ਪੈ ਗਿਆ 30 ਸਾਲਾਂ ਦੇ ਬਾਅਦ ਵੀ ਉਦਾਂ ਦਾ ਉਦਾਂ ਹੀ ਨਿਕਲਣਾ ਵਾ ਇਹ ਸਰਕਾਰ ਰੈਂਟ ਪੇ ਕਰ ਰਹੀ ਆ ਆ ਹੁਣ ਵੀ ਜਿਹੜੀ ਮੰਡੀਆਂ ਦੇ ਵਿੱਚੋਂ ਜਿੰਨੀ ਖਰੀਦ ਹੋ ਰਹੀ ਆ ਖਰੀਦ ਹੋ ਕੇ ਇਹ ਕਿਸਾਨਾਂ ਨੂੰ ਪਤਾ ਨਹੀਂ ਕਿ ਜਾ ਕਿੱਥੇ ਰੇ ਉਹਨਾਂ ਸਾਲਾਂ ਦੇ ਵਿੱਚ ਸਟੋਰ ਹੋ ਰਹੀ ਆ ਇਹ ਗਲਤ ਜਿਹੜੇ ਮੈਸੇਜ ਜਿਹੜੇ ਘੁਮਾਏ ਗਏ ਨੇ ਲੋਕਾਂ ਨੂੰ ਮਿਸਗਾਈਡ ਕੀਤਾ ਗਿਆ ਵਾ ਬਹੁਤ ਵਧੀਆ ਵਾ ਮੋਦੀ ਸਰਕਾਰ ਦੀਆਂ ਨੀਤੀਆਂ ਮਾੜੀਆਂ ਨਹੀਂ ਆ ਜੇ ਮੋਦੀ ਸਰਕਾਰ ਦੀ ਨੀਤੀ ਮਾੜੀ ਹੁੰਦੀ ਕਿਸਾਨ ਵਿਰੋਧੀ ਹੁੰਦੀ ਤੇ ਅੱਜ ਖਾਦ ਦੇ ਉੱਤੇ ਜਿਹੜੀ ਐਮ ਮਿਲਦੀ ਆ ਸਬਸਿਡੀ ਮਿਲਦੀ ਆ ਇੱਕ ਖਾਦੀ ਬੋਰੀ ਦੇ ਉੱਤੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ 1632 ਰੁਪਏ ਦੀ ਜੂਰੀ ਆ ਵਾ ਤੇ ਸਾਨੂੰ ਮਿਲਦੀ ਆ 275 ਰੁਪਏ ਦੀ 1000 ਰੁਪਏ 1000 ਰੁਪਏ ਜਿਹੜੀ ਆ ਸਬਸਿਡੀ ਸੈਂਟਰ ਗਵਰਨਮੈਂਟ ਪੇ ਕਰਦੀ ਹੈ ਡੀਏਪੀ ਖਾਤ ਜਿਹੜੀ ਆ 3300 ਕੁਝ ਦੀ ਆ ਸਾਨੂੰ 1300 ਦੀ ਮਿਲਦੀ ਆ 6-6 ਬੋਰੀਆਂ ਪਾਉਂਦੇ ਆ ਆਪਾਂ ਕਿੱਲੇ ਦੇ ਵਿੱਚ ਜੂਰੀਆ ਦੀ ਜੂਰੀਆ ਦੀਆਂ ਤੇ ਇੱਕ ਇੱਕ ਡੀਏਪੀ ਦੀ 8-8000 7-7000 ਰੁਪਏ ਦੀ ਜਿਹੜੀ ਸਬਸਿਡੀ ਆ ਸੈਂਟਰ ਸਰਕਾਰ ਸਾਨੂੰ ਦੇ ਰਹੀ ਆ ਤੇ ਆਪਾਂ ਕਿਦਾਂ ਕਹਾਂਗੇ ਕਿ ਮੋਦੀ ਸਰਕਾਰ ਕਿਸਾਨਾਂ ਦੇ ਵਿਰੋਧ ਵਿਰੋਧ ਦੇ ਵਿੱਚ ਇੱਕ ਪਾਸੇ ਆਪਾਂ ਨਾਰਾ ਮਾਰਦੇ ਆ ਕਿ ਕਿਸਾਨ ਮਜ਼ਦੂਰ ਜਿੰਦਾਬਾਦ ਤੇ ਦੂਸਰੇ ਪਾਸੇ ਆਪਾਂ ਭੁੱਖਾ ਮਾਰਨ ਦੀ ਵੀ ਗੱਲ ਕਰਦੇ ਆ ਆਪਾਂ ਆਲੂਆਂ ਦੇ ਉੱਤੇ ਵੀ ਐਮਐਸਪੀ ਮੰਗ ਰਹੇ ਆ ਕਿ 20 ਰੁਪਏ ਆਲੂਆਂ ਦੇ ਉੱਤੇ ਐਮਐਸਪੀ ਹੋਵੇ ਜਦੋਂ 20 ਰੁਪਏ ਦਾ 20 ਰੁਪਏ ਕਿਲੋ ਦੇ ਹਿਸਾਬ ਨਾਲ ਇੱਕ ਵਪਾਰੀ ਆਲੂ ਖਰੀਦੂਗਾ ਉਹ ਸਟੋਰ ਕਰੂਗਾ 5 ਰੁਪਏ ਦਾ ਖਰਚਾ ਉਹਦੇ ਉੱਤੇ ਉਹ ਆਊਗਾ 5 ਰੁਪਏ ਦਾ ਟਰਾਂਸਪੋਰਟ ਦਾ ਖਰਚਾ ਆਊਗਾ ਜਦੋਂ ਉਹਨੇ ਵੇਚਣਿਆ ਕੋਈ 3-4 ਰੁਪਏ ਉਹਨੇ ਵੀ ਚੁਲਣੇ ਆ ਆਲੂ ਹੋ ਗਏ 35-40 ਰੁਪਏ ਕਿਲੋ ਤੇ ਗਰੀਬ ਇੱਕ ਅਲੱਗ ਕਹਨੇ ਦਸੀਆ ਹੀ ਨਹੀਂ ਉਹ ਨਾਰੇ ਆਪਾਂ ਮਾਰਦੇ ਆਂ ਵੀ ਆਪਾਂ ਭਰਾ ਭਰਾਵਾਂ ਤੇ ਅਸੀਂ ਤਾਂ ਉਹਨਾਂ ਦੇ ਨਿਆਣਿਆਂ ਦੇ ਮੂੰਹ ਦੇ ਵਿੱਚ ਰੋਟੀ ਖੋੜੀ ਆ ਜਾ ਕੇ 3-400 ਰੁਪਿਆ ਇੱਕ ਮਜ਼ਦੂਰ ਦੀ ਦਿਹਾੜੀ ਹੁੰਦੀ ਆ ਜਿਹੜਾ ਜਦੋਂ 20 ਰੁਪਿਆ ਕਿਲੋ ਲੈ ਕੇ ਵਪਾਰੀ ਨੇ ਸਟੋਰ ਕਰ ਲੇ ਸਟੋਰ ਦਾ ਖਰਚਾ ਸਟੋਰੇਜ ਦਾ ਦਿੱਤਾ ਉਹਨੇ ਟਰਾਂਸਪੋਰਟ ਦਾ ਦਿੱਤਾ ਬਾਅਦ ਵਿੱਚ ਉਹਨੇ ਮੁਨਾਫਾ ਵੀ ਲੱਭਣਾ ਆਲੂ ਧੋ ਕੇ 35-40 ਰੁਪਏ ਕਿਲੋ ਤੇ ਗਰੀਬਨ ਦਾ ਕੀ ਖਾਊਗਾ ਇੱਥੇ ਕਿਸਾਨ ਜਿੱਥੇ ਬੰਦੀਆਂ ਦੱਸਣ ਅਸ ਬਿਹਾਰ ਦੇ ਵਿੱਚ ਜਿਹੜੇ ਚੌਲਾਂ ਦਾ ਰੇਟ ਵਾ 700 ਰੁਪਿਆ 800 ਰੁਪਿਆ ਉੱਥੇ ਉਹਨਾਂ ਦੀ ਪਹੁੰਚ ਦੇ ਵਿੱਚ ਆ ਜੇ ਆਪਾਂ ਬਿਹਾਰ ਦੇ ਵਿੱਚ ਐਮਐਸਪੀ ਦੇ ਦਈਏ ਚੌਲਾਂ ਦੇ ਉੱਤੇ ਮੰਨ ਲਓ ਸਾਡੀ ਫਸਲ ਉੱਥੇ ਜਿਹੜਾ ਉਹਨਾਂ ਦਾ ਸਿਸਟਮ ਚੱਲ ਰਿਹਾ ਜਿੰਨੀ ਉਹਨਾਂ ਦੀ ਨਿਕਮਾ ਉੱਥੇ ਆਪਾਂ 23 ਰੁਪਏ ਦੇਤਾ ਝੋਨੇ ਦਾ ਰੇਟ ਤੇ ਉਹ 40 ਰੁਪਏ ਗਰੀਬ ਬੰਦੇ ਕਿੱਥੋਂ ਖਰੀਦ ਕੇ ਖਾਣਗੇ ਝੋਨਾ ਲਾਉਂਦੇ ਨੇ ਉਹ ਜਿੰਨਾ ਕੋ ਉਹਨਾਂ ਦੇ ਵਰਤੋਂ ਸਣ ਬੀਜਦੇ ਨੇ ਜਿੰਨਾ ਦਾ ਬਾਣ ਬਣਦਾ ਵਾ ਤੇ ਆਪਾਂ ਉਹਨਾਂ ਨੂੰ ਕੋਈ ਪ੍ਰੇਰਿਤ ਕਰਨ ਦੇ ਕਿ ਤੁਸੀਂ ਝੋਨਾ ਬੀਜ ਕੇ ਤੁਸੀਂ ਵੀ ਪਾਣੀ ਖਤਮ ਕਰ ਲਓ ਪੰਜਾਬ ਵਾਂਗੂ ਬੰਗਾਲ ਦੇ ਵਿੱਚ ਆਪਾਂ ਐਮਐਸਪੀ ਦੀ ਕਿਉਂ ਗੱਲ ਕਰ ਰਹੇ ਜਦੋਂ ਉਹਨਾਂ ਦਾ ਮੱਛੀ ਪਾਲ ਗੱਲ ਤੇ ਇਹ ਆ ਜੀ